ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਵਿਆਹ ਕਿਸੇ ਨੇ ਬੰਨ੍ਹ ਦਿੱਤਾ ਹੈ ਤੁਹਾਡੇ ਰਿਸ਼ਤੇ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ ਤੁਹਾਡੇ ਵਿਆਹ ਤੇ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ ਤਾਂ ਤੁਸੀਂ ਬਿਲਕੁਲ ਸਹੀ ਵੀਡੀਓ ਤੇ ਆਏ ਹੋ ਇਹ ਵੀਡੀਓ ਸਿਰਫ ਅਤੇ ਸਿਰਫ ਤੁਹਾਡੇ ਲਈ ਹੈ ਕਿਉਂਕਿ ਇਸ ਵੀਡੀਓ ਰਾਈਨ ਤੁਹਾਡੇ ਵਿਆਹ ਨਾਲ ਜੁੜੀਆਂ ਜਿੰਨੀਆਂ ਵੀ ਸਮੱਸਿਆਵਾਂ ਰੁਕਾਵਟਾਂ ਅਤੇ ਮੁਸ਼ਕਲਾਂ ਹਨ ਉਹ ਜਲਦੀ ਹੀ ਖਤਮ ਹੋ ਜਾਣਗੀਆਂ ਬਸ ਤੁਸੀਂ ਇਸ ਵੀਡੀਓ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੇ ਨਾਲ ਜੁੜੇ ਰਹਿਣਾ ਹੈ ਅੱਧਾ ਉਧੂਰਾ ਵੀਡੀਓ ਨੂੰ ਦੇਖੋਗੇ ਤਾਂ ਤੁਹਾਡੀਆਂ ਸਮੱਸਿਆਵਾਂ ਕਦੇ ਵੀ ਖਤਮ ਨਹੀਂ ਹੋਣਗੀਆਂ ਇਸ ਲਈ ਵੀਡੀਓ ਪੂਰੀ ਦੇਖੋ ਅਤੇ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਨੂੰ ਚੰਗੀ ਤਰ੍ਹਾਂ ਸਮਝ ਲਿਓ ਸਾਧ ਸੰਗਤ ਜੀ ਅੱਜ ਤੁਹਾਨੂੰ ਇੱਕ ਜਾਦੂਈ ਉਪਾਅ ਦੱਸਣ ਜਾ ਰਹੇ ਹਾਂ ਜਿਸ ਨਾਲ ਬੰਨੇ ਹੋਏ ਵਿਆਹ ਨੂੰ ਖੋਲਿਆ ਜਾ ਸਕਦਾ ਹੈ ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਮੰਨ ਕੇ ਚੱਲੋ ਤਾਂ ਮੰਨ ਕੇ ਚੱਲੋ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋ ਕਾਮਨਾਵਾਂ ਪੂਰੀਆਂ ਕਰਨਗੇ ਸੰਗਤ ਜੀ ਕਈ ਵਾਰ ਕੁਝ ਲੋਕ ਸਾਡੇ ਤੋਂ ਪੁੱਛਦੇ ਹਨ ਕਿ ਸਾਡੀ ਉਮਰ ਲਗਾਤਾਰ ਵਧਦੀ ਜਾ ਰਹੀ ਹੈ ਸਾਥ ਸੰਗਤ ਜੀ ਕਈ ਲੋਕ ਸਾਡੇ ਤੋਂ ਪੁੱਛਦੇ ਹਨ ਕਿ ਸਾਡੀ ਉਮਰ ਲਗਾਤਾਰ ਵਧਦੀ ਜਾ ਰਹੀ ਹੈ ਕੋਈ ਕਹਿੰਦਾ ਹੈ ਕਿ ਮੇਰੀ ਉਮਰ 34 ਸਾਲ ਹੋ ਗਈ ਹੈ ਕੋਈ ਕਹਿੰਦਾ ਹੈ ਕਿ ਮੇਰੀ ਉਮਰ 35 ਸਾਲ ਹੋ ਗਈ ਹੈ ਅਤੇ ਕੁਝ ਬੱਚੇ ਤਾਂ ਅਜੇ ਵੀ ਹਨ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਉਮਰ 45 ਸਾਲ ਹੋ ਚੁੱਕੀ ਹੈ ਪਰ ਅਜੇ ਤੱਕ ਸਾਡਾ ਵਿਆਹ ਨਹੀਂ ਹੋਇਆ ਅਜਾਇ ਵਿੱਚ ਸਾਨੂੰ ਲੱਗਦਾ ਹੈ ਕਿ ਕਿਸੇ ਨੇ ਸਾਡਾ ਵਿਆਹ ਬੰਦ ਦਿੱਤਾ ਹੈ ਕਿਉਂਕਿ ਰਿਸ਼ਤੇ ਤਾਂ ਆ ਰਹੇ ਹਨ ਪਰ ਉਹ ਪੱਕੇ ਨਹੀਂ ਹੋ ਰਹੇ ਅਤੇ ਜੇ ਕੋਈ ਰਿਸ਼ਤਾ ਪੱਕਾ ਹੋ ਵੀ ਜਾਂਦਾ ਹੈ ਤਾਂ ਅੰਤ ਵਿੱਚ ਜਾ ਕੇ ਟੁੱਟ ਜਾਂਦਾ ਹੈ ਇੱਕ ਵਾਰ ਤਾਂ ਸਾਹਮਣੇ ਵਾਲਾ ਹਾਂ ਬੋਲ ਦਿੰਦਾ ਹੈ ਪਰ ਕੁਝ ਦਿਨਾਂ ਬਾਅਦ ਨਾ ਬੋਲ ਦਿੰਦਾ ਹੈ ਭਾਵ ਰਿਸ਼ਤਾ ਤੋੜ ਦਿੰਦਾ ਹੈ ਤਾਂ ਕਿਰਪਾ ਕਰਕੇ ਕੋਈ ਅਜਿਹਾ ਉਪਾਅ ਦੱਸੋ ਜੈਸ ਨੂੰ ਕਰਨ ਨਾਲ ਸਾਡਾ ਬਣਿਆ ਹੋਇਆ ਵਿਆਹ ਤੁਰੰਤ ਖੁੱਲ ਜਾਵੇ ਅਤੇ ਸਾਡਾ ਵਿਆਹ ਪੱਕਾ ਹੋ ਜਾਵੇ ਤਾਂ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਨੂੰ ਕੁਝ ਲੋਕ ਮੰਨਦੇ ਹਨ ਕੁਝ ਲੋਕ ਨਹੀਂ ਮੰਨਦੇ ਕੁਝ ਲੋਕ ਕਹਿੰਦੇ ਹਨ ਕਿ ਇਹ ਤਾੰਤ੍ਰਿਕ ਕਰਿਆਵਾ ਹਨ ਪਰ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਤਾੰਤ੍ਰਿਕ ਕਰਿਆਵਾ ਨਹੀਂ ਹੁੰਦੀਆਂ ਤਾਂ ਸੰਗਤ ਜੀ ਇਥੇ ਤੁਹਾਨੂੰ ਸਿਰਫ ਇੱਕ ਗੱਲ ਕਹਿਣਾ ਚਾਹਾਂਗੀ ਕਿ ਜੇ ਇਸ ਧਰਤੀ ਤੇ ਸੱਚ ਹੈ ਤਾਂ ਝੂਠ ਵੀ ਹੈ ਸੱਚਾਈ ਹੈ ਤਾਂ ਬਈਮਾਨੀ ਵੀ ਹੈ ਚੰਗਿਆਈ ਹੈ ਤਾਂ ਬੁਰਾਈ ਵੀ ਹੈ ਪਰਮਾਤਮਾ ਹੈ ਤਾਂ ਸ਼ੈਤਾਨ ਵੀ ਹੈ ਇਸ ਦੁਨੀਆ ਵਿੱਚ ਬਹੁਤ ਚੰਗੇ ਲੋਕ ਹਨ ਪਰ ਬੁਰੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ ਤਾਂ ਸੰਗਤ ਜੀ ਇਸ ਧਰਤੀ ਤੇ ਕੁਝ ਵੀ ਹੋ ਸਕਦਾ ਹੈ ਇਸ ਧਰਤੀ ਤੇ ਕੁਝ ਵੀ ਅਸੰਭਵ ਨਹੀਂ ਹੈ ਅਤੇ ਇਹ ਜੋ ਤਾੰਤ੍ਰਿਕ ਕਰਿਆਵਾਂ ਹੁੰਦੀਆਂ ਹਨ ਇਹ ਕੀ ਹੁੰਦੀਆਂ ਹਨ ਇਹ ਇੱਕ ਨਕਾਰਾਤਮਕ ਊਰਜਾ ਹੁੰਦੀ ਹੈ ਅਤੇ ਇਸ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਉਹ ਆਉਂਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਰਾਹੂ ਅਤੇ ਕੇਤੂ ਦੀ ਮਹਾਦਸ਼ਾ ਚੱਲ ਰਹੀ ਹੋਵੇ ਜਾਂ ਅੰਤਰਦਸ਼ਾ ਚੱਲ ਰਹੀ ਹੋਵੇ ਜਾਂ ਫਿਰ ਰਾਹੂ ਅਤੇ ਕੇਤੂ ਦਾ ਪੂਰਾ ਪ੍ਰਭਾਵ ਕੁੰਡਲੀ ਵਿੱਚ ਬਣਿਆ ਹੋਵੇ ਤਾਂ ਅਜਾਏ ਬੱਚੇ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਚਲਦੇ ਆ ਜਾਂਦੇ ਹਨ ਇਸੇ ਨੂੰ ਬੰਦਨ ਕਹਿੰਦੇ ਹਨ ਇਸੇ ਨੂੰ ਵਿਆਹ ਬੰਦਨ ਕਹਿੰਦੇ ਹਨ ਤਾਂ ਹੁਣ ਗੱਲ ਆਉਂਦੀ ਹੈ ਕਿ ਇਸ ਵਿਆਹ ਬੰਧਨ ਨੂੰ ਕਿਵੇਂ ਖੋਲਿਆ ਜਾਵੇ ਤਾਂ ਸੰਘਾ ਜੀ ਇਸ ਬਾਰੇ ਤੁਹਾਨੂੰ ਇੱਕ ਉਪਾਅ ਦੱਸਣ ਜਾ ਰਹੇ ਹਾਂ ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ ਸਾ ਸੰਗਤ ਜੀ ਹੁਣ ਤੁਸੀਂ ਉਪਾਸ ਸੁਣ ਲਓ ਕਿ ਇਸ ਨੂੰ ਥੋੜਾ ਜਿਆਦਾ ਧਿਆਨ ਨਾਲ ਸੁਨੋ ਤਾਂ ਜੋ ਤੁਹਾਨੂੰ ਸਮਝਣ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ ਤਾਂ ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਇਹ ਉਪਾਸ ਤੁਹਾਨੂੰ ਕਦੋਂ ਕਰਨਾ ਹੈ ਤਾਂ ਸੰਗਤ ਜੀ ਇਹ ਉਪਾਸ ਤੁਸੀਂ ਕਿਸੇ ਵੀ ਸ਼ਨੀਵਾਰ ਨੂੰ ਕਰ ਸਕਦੇ ਹੋ ਅਤੇ ਸ਼ਨੀਵਾਰ ਨੂੰ ਕਦੋਂ ਕਰਨਾ ਹੈ ਸ਼ਾਮ ਦੇ ਸਮੇਂ ਲਗਭਗ ਤੁਸੀਂ 8 ਵਜੇ ਕਰ ਸਕਦੇ ਹੋ 9 ਵਜੇ ਕਰ ਸਕਦੇ ਹੋ ਜਾਂ ਤੁਸੀਂ 10 ਵਜੇ ਵੀ ਕਰ ਸਕਦੇ ਹੋ ਭਾਵ ਕਹਿਣ ਦਾ ਮਤਲਬ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਉਪਾਸੇ ਕਰ ਦਿਓ ਤਾਂ ਇਹਨਾਂ ਸਮਝ ਗਏ ਤੁਹਾਨੂੰ ਕਿ ਇਹ ਉਪਾਸ ਅਨੀਵਾਰ ਦੇ ਦਿਨ ਰਾਤ ਦੇ ਸਮੇਂ 8 ਵਜੇ ਤੋਂ ਲੈ ਕੇ 12 ਵਜੇ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਸਮੇਂ ਤੁਸੀਂ ਇਹ ਉਪਾਸ ਕਰ ਸਕਦੇ ਹੋ ਤਾਂ ਸੰਗਤ ਜੀ ਕੀ ਕੀ ਸਮਗਰੀ ਚਾਹੀਦੀ ਹੋਵੇਗੀ ਇਹ ਉਪਾ ਕਰਨ ਲਈ ਤੁਹਾਨੂੰ ਉਪਾ ਕਰਨ ਲਈ ਇੱਕ ਤਾਲੇ ਦੀ ਲੋੜ ਹੋਵੇਗੀ ਕੋਈ ਵੀ ਤਾਲਾ ਅਤੇ ਚਾਬੀ ਜਿਸ ਨੂੰ ਤੁਸੀਂ ਪਹਿਲਾਂ ਤੋਂ ਵਰਤਦੇ ਹੋ ਭਾਵੇਂ ਤੁਹਾਡੇ ਘਰ ਵਿੱਚ ਕੋਈ ਵੀ ਪੁਰਾਣਾ ਤਾਲਾ ਹੈ ਜਿਸ ਨੂੰ ਤੁਸੀਂ ਹਮੇਸ਼ਾ ਵਰਤੋਂ ਵਿੱਚ ਲਿਆ ਵਰਤੋਂ ਵਿੱਚ ਲੈਂਦੇ ਹੋ ਤਾਂ ਉਸ ਤਾਲੇ ਨਾਲ ਇਹ ਪ੍ਰਯੋਗ ਕੀਤਾ ਜਾ ਸਕਦਾ ਹੈ ਸਾਧ ਸੰਗਤ ਜੇ ਅਜਿਹਾ ਨਹੀਂ ਹੈ ਕਿ ਤੁਸੀਂ ਵਿਚਾਰ ਤੋਂ ਕੋਈ ਨਵਾਂ ਤਾਲਾ ਖਰੀਦ ਕੇ ਲੈ ਕੇ ਆਓ ਅਤੇ ਇਸ ਨਾਲ ਤੁਸੀਂ ਇਹ ਪ੍ਰਯੋਗ ਸ਼ੁਰੂ ਕਰ ਦਿਓ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਪੁਰਾਣਾ ਤਾਲਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ ਹੁਣ ਜਾਣ ਲੈਂਦੇ ਹਾਂ ਕਿ ਇਸਪਾਣੋ ਕਿਵੇਂ ਕਰਨਾ ਹੈ ਤਾਂ ਤੁਹਾਨੂੰ ਕੀ ਕਰਨਾ ਹੋਵੇਗਾ ਕਿ ਤੁਸੀਂ ਇੱਕ ਪੁਰਾਣਾ ਤਾਲਾ ਚਾਬੀ ਲੈ ਲਿਆ ਹੁਣ ਤਾਲਾ ਖੋਲ ਕੇ ਉਸ ਦੀ ਚਾਬੀ ਨੂੰ ਕਿਤੇ ਵੀ ਅਜਾਈ ਜਗ੍ਹਾ ਤੇ ਸੁੱਟ ਦਿਓ ਤੁਸੀਂ ਜੇ ਉਸ ਚਾਬੀ ਨੂੰ ਲੱਭਣਾ ਚਾਹੋ ਤਾਂ ਤੁਹਾਨੂੰ ਦੁਬਾਰਾ ਨਾ ਮਿਲ ਸਕੇ ਕਹਿੰਦਾ ਮਤਲਬ ਹੈ ਕਿ ਉਸ ਦੀ ਚਾਬੀ ਨੂੰ ਅਜਾਈ ਜਗ੍ਹਾ ਤੇ ਸੁੱਟ ਦਿਓ ਕਿ ਤੁਸੀਂ ਜੇ ਉਸ ਚਾਬੀ ਨੂੰ ਲੱਭਣਾ ਵੀ ਚਾਹੋ ਤਾਂ ਤੁਹਾਨੂੰ ਨਾ ਮਿਲ ਸਕੇ ਕੂੜੇਦਾਨ ਵਿੱਚ ਸੁੱਟ ਦਿਓ ਟਾਇਲਟ ਦੇ ਵਿੱਚ ਸੁੱਟ ਦਿਓ ਜਾਂ ਫਿਰ ਤਲਾਬ ਦੇ ਵਿੱਚ ਸੁੱਟ ਦਿਓ ਕਿਤੇ ਵੀ ਸੁੱਟ ਦਿਓ ਉਹ ਚਾਬੀ ਤੁਹਾਨੂੰ ਦੁਬਾਰਾ ਨਹੀਂ ਮਿਲਣੀ ਚਾਹੀਦੀ ਅਜਿਹੀ ਜਗ੍ਹਾ ਤੇ ਉਸ ਚਾਬੀ ਨੂੰ ਤੁਹਾਨੂੰ ਸੁੱਟ ਦੇਣਾ ਹੈ ਤਾਲਾ ਖੋਲ ਕੇ ਰੱਖਣਾ ਹੈ ਇਹ ਗੱਲ ਤਾਂ ਪਹਿਲਾਂ ਹੀ ਦੱਸ ਦਿੱਤੀ ਹੈ ਅਤੇ ਜਿੱਥੇ ਇਹ ਚਾਬੀ ਪਾਈ ਜਾਂਦੀ ਹੈ ਉਸ ਜਗ੍ਹਾ ਤੇ ਤੁਹਾਨੂੰ ਲੌਂਗ ਫਸਾਉਣਾ ਹੈ ਕਿਵੇਂ ਫਸਾਉਣਾ ਹੈ ਲੌਂਗ ਦਾ ਜੋ ਫੁੱਲ ਵਾਲਾ ਹਿੱਸਾ ਹੁੰਦਾ ਹੈ ਉਹ ਹਿੱਸਾ ਤੁਹਾਨੂੰ ਉੱਪਰ ਰੱਖਣਾ ਹੈ ਅਤੇ ਜੋ ਨਕੀਲਾ ਹਿੱਸਾ ਹੁੰਦਾ ਹੈ ਉਹ ਤੁਹਾਨੂੰ ਉੱਥੇ ਫਸਾ ਦੇਣਾ ਹੈ ਜਿੱਥੇ ਚਾਬੀ ਲਗਾਈ ਜਾਂਦੇ ਹਨ ਅਤੇ ਹੁਣ ਇਹ ਸਭ ਕਰਨ ਤੋਂ ਬਾਅਦ ਇਸ ਤਾਲੇ ਨੂੰ ਆਪਣੇ ਸਿਰ ਦੇ ਉੱਪਰੋਂ 7 ਵਾਰੀ ਘੜੀ ਦੇ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾਉਣਾ ਹੈ ਜੇ ਤੁਸੀਂ ਬੱਚੇ ਹੋ ਅਤੇ ਇਹ ਉਪਾਅ ਤੁਹਾਡੇ ਘਰ ਦਾ ਕੋਈ ਹੋਰ ਮੈਂਬਰ ਕਰ ਰਿਹਾ ਹੈ ਤਾਂ ਉਹ ਵੀ ਤੁਹਾਡੇ ਸਿਰ ਦੇ ਉੱਪਰੋਂ 7 ਵਾਰ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਸਕਦਾ ਹੈ ਸਿਰ ਦੇ ਉੱਪਰੋਂ 7 ਵਾਰ ਘੁਮਾਉਣ ਤੋਂ ਬਾਅਦ ਇਸ ਇਸ ਤਾਲੇ ਨੂੰ ਕਿਸੇ ਚੌਰਾਹੇ ਤੇ ਰੱਖ ਦੇਣਾ ਹੈ ਚੌਰਾਹਾ ਤੁਸੀਂ ਸਮਝਦੇ ਹੋ ਜਿੱਥੋਂ ਚਾਰ ਰਸਤੇ ਪੈਦਾ ਹੋਣ ਤਾਂ ਉਸ ਚੌਰਾਹੇ ਤੇ ਤੁਹਾਨੂੰ ਇਹ ਤਾਲਾ ਰੱਖ ਦੇਣਾ ਹੈ ਅਤੇ ਚੁਰਾਹੇ ਤੇ ਰੱਖਣ ਤੋਂ ਬਾਅਦ ਤੁਹਾਨੂੰ ਪਿੱਛੇ 10 ਕਦਮ ਚੱਲਣਾ ਹੈ। ਅਤੇ ਸੱਜੇ ਹੱਥ ਵੱਲ ਮੁੜ ਜਾਣਾ ਹੈ। ਭਾਵ ਸੱਜੇ ਪਾਸੇ ਮੁੜ ਜਾਣਾ ਹੈ। ਸੱਜੇ ਮੁੜਨ ਤੋਂ ਬਾਅਦ ਸਿੱਧਾ ਤੁਹਾਨੂੰ ਘਰ ਨੂੰ ਚਲੇ ਆਉਣਾ ਹੈ ਅਤੇ ਘਰ ਵਿੱਚ ਤੁਹਾਨੂੰ ਐਵੇਂ ਨਹੀਂ ਵੜਨਾ। ਪਹਿਲਾਂ ਤੁਹਾਨੂੰ ਆਪਣੇ ਹੱਥ ਧੋਣੇ ਹਨ ਘਰੋਂ ਬਾਹਰ ਹੀ। ਉਸ ਤੋਂ ਬਾਅਦ ਘਰ ਦੇ ਅੰਦਰ ਆਉਣਾ ਹੈ। ਜਦੋਂ ਇਹ ਤਾਲਾ ਤੁਸੀਂ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਕੇ ਚੁਰਾਹੀ ਤੇ ਰੱਖਣ ਲਈ ਜਾਓਗੇ ਤਾਂ ਉਸ ਸਮੇਂ ਕੋਈ ਵੀ ਘਰ ਦਾ ਮੈਂਬਰ ਘਰ ਦੇ ਦਰਵਾਜ਼ੇ ਤੇ ਪਾਣੀ ਦਾ ਲੋਟਾ ਲੈ ਕੇ ਖੜਾ ਹੋ ਜਾਵੇਗਾ ਅਤੇ ਜਿਵੇਂ ਹੀ ਤੁਸੀਂ ਵਾਪਸ ਆਓਗੇ ਤਾਂ ਤੁਹਾਡੇ ਹੱਥ ਧਵਾ ਦੇਵੇਗਾ ਉਸ ਤੋਂ ਬਾਅਦ ਤੁਸੀਂ ਅੰਦਰ ਆ ਜਾਓ ਅਤੇ ਜੇ ਤੁਹਾਡੇ ਘਰ ਵਿੱਚ ਕੋਈ ਨਹੀਂ ਹੈ ਤਾਂ ਤੁਸੀਂ ਇਕੱਲੇ ਹੋ ਅਤੇ ਖੁਦ ਲਈ ਇਹ ਕਰ ਰਹੇ ਹੋ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਕਿਤੇ ਬਾਹਰ ਰਹਿੰਦੇ ਹਨ ਉਹ ਇਕੱਲੇ ਰਹਿੰਦੇ ਹਨ ਪਰਿਵਾਰ ਦੇ ਨਾਲ ਨਹੀਂ ਰਹਿੰਦੇ ਅਤੇ ਉਹ ਇਹ ਵਾਹ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਇਸ ਪਾਣੂ ਕਿਵੇਂ ਕਰੋਗੇ ਤਾਂ ਅਜਿਹੀ ਸਥਿਤੀ ਵਿੱਚ ਆਪਣੇ ਸਿਰ ਦੇ ਉੱਪਰੋਂ ਇਸ ਤਾਲੇ ਨੂੰ 7 ਵਾਰ ਘੁਮਾ ਕੇ ਚੁਰਾਏ ਤੇ ਜਦੋਂ ਤੁਸੀਂ ਰੱਖਣ ਜਾਓਗੇ ਉਸੇ ਸਮੇਂ ਇੱਕ ਪਾਣੀ ਦਾ ਲੋਟਾ ਭਰ ਕੇ ਤੁਹਾਡਾ ਜੋ ਮੁੱਖ ਦਰਵਾਜ਼ਾ ਹੈ ਉਥੇ ਰੱਖ ਦਿਓ ਅਤੇ ਆਉਂਦੇ ਸਮੇਂ ਆਪਣੇ ਆਪ ਹੀ ਉਸ ਨਾਲ ਹੱਥ ਤੋ ਸਕਦੇ ਹੋ ਜਾਂ ਫਿਰ ਆਸ-ਪਾਸ ਵਿੱਚ ਕੋਈ ਵੀ ਨਲ ਹੋਵੇ ਨਾਲ ਕੋਪ ਹੋਵੇ ਉਥੇ ਹੱਥ ਧੋ ਕੇ ਤੁਸੀਂ ਆ ਸਕਦੇ ਹੋ ਕੋਈ ਦਿੱਕਤ ਨਹੀਂ ਹੈ ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਇਹ ਉਪਾਅ ਕਰਨਾ ਹੈ ਪਰ ਇੱਥੇ ਧਿਆਨ ਦੇਣ ਯੋਗ ਇੱਕ ਗੱਲ ਹੋਰ ਹੈ ਇਸ ਨੂੰ ਬਿਲਕੁਲ ਧਿਆਨ ਨਾਲ ਸੁਣੋ ਜਦੋਂ ਇਹ ਤਾਲਾ ਤੁਸੀਂ ਸਿਰ ਦੇ ਉੱਪਰੋਂ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਲੈਂਦੇ ਹੋ ਅਤੇ ਜਦੋਂ ਤੱਕ ਇਹ ਤਾਲਾ ਤੁਸੀਂ ਚੁਰਾਏ ਤੇ ਰੱਖ ਨਹੀਂ ਦਿੰਦੇ ਉਦੋਂ ਤੱਕ ਵਿਚਾਰ ਤੁਹਾਨੂੰ ਕਿਸੇ ਨਾਲ ਬੋਲਣਾ ਨਹੀਂ ਹੈ ਭਾਵੇਂ ਹੀ ਤੁਸੀਂ ਸਿਰ ਦੇ ਉੱਪਰੋਂ 7 ਵਾਰ ਘੁਮਾਇਆ ਇਸ ਸਮੇਂ ਤੁਹਾਨੂੰ ਮੌਨ ਤਹਰਨ ਕਰ ਲੈਣਾ ਹੈ ਮਤਲਬ ਬੋਲਣਾ ਬਿਲਕੁਲ ਵੀ ਨਹੀਂ ਹੈ ਅਤੇ ਸਿੱਧਾ ਚਰਾਹੇ ਤੇ ਜਾਣਾ ਹੈ ਚਰਾਏ ਦੇ ਰੱਖਣ ਤੋਂ ਬਾਅਦ ਹੀ ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਹੋ ਉਸ ਤੋਂ ਪਹਿਲਾਂ ਤੁਹਾਨੂੰ ਕਿਸੇ ਨਾਲ ਗੱਲ ਨਹੀਂ ਕਰਨੀ ਕੋਈ ਜਾਣਕਾਰ ਵੀ ਜੇ ਮਿਲੇ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਦਿਓ ਕੁਝ ਕਹਿਣਾ ਵਿੱਚ ਆਉਂਦੇ ਹੋ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਸਕਦੇ ਹੋ ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਹੈ ਤੇ ਇਹ ਉਪਾ ਤੁਹਾਨੂੰ ਗੁਪਤ ਹੀ ਰੱਖਣਾ ਹੈ ਜਿਸ ਨਾਲ ਤੁਹਾਡਾ ਖੂਨ ਦਾ ਰਿਸ਼ਤਾ ਹੈ ਉਸ ਨੂੰ ਤੁਸੀਂ ਇਹ ਦੱਸ ਸਕਦੇ ਹੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਪਰ ਕਿਸੇ ਬਾਹਰ ਵਾਲੇ ਨੂੰ ਇਹ ਉਪਾ ਤੁਹਾਨੂੰ ਬਿਲਕੁਲ ਨਹੀਂ ਦੱਸਣਾ ਜਦੋਂ ਤੁਹਾਡਾ ਵਿਆਹ ਤੈ ਹੋ ਜਾਵੇ ਵਿਆਹ ਹੋ ਜਾਵੇ ਉਸ ਤੋਂ ਬਾਅਦ ਹੀ ਤੁਸੀਂ ਇਸ ਬਾਰੇ ਦੱਸ ਸਕਦੇ ਹੋ ਕਿ ਮੈਂ ਇਹ ਪ੍ਰਯੋਗ ਕੀਤਾ ਸੀ ਉਸ ਤੋਂ ਪਹਿਲਾਂ ਇਹ ਉਪਾ ਆਪਣੀ ਕਿਸੇ ਨੂੰ ਵੀ ਨਹੀਂ ਦੱਸਣਾ ਗੋਪਤ ਹੀ ਰੱਖ ਸਾંગਾ ਜੀ ਇਹ ਉਪਾਅ ਗੋਪਤ ਹੀ ਹੈ ਅਤੇ ਗੋਪਤ ਰੱਖੋਗੇ ਤਾਂ ਤੁਹਾਨੂੰ ਇਸ ਦਾ ਫਲ ਮਿਲੇਗਾ ਸਾંગਾ ਜੀ ਮੈਨੂੰ ਲੱਗਦਾ ਹੈ ਕਿ ਸਾਰੀਆਂ ਹੀ ਗੱਲਾਂ ਦੱਸ ਦਿੱਤੀਆਂ ਹਨ ਕੋਈ ਅਜਾਈ ਗੱਲ ਨਹੀਂ ਰਹੀ ਜੋ ਤੁਸੀਂ ਮੈਨੂੰ ਇਸ ਉਪਾਅ ਨਾਲ ਸੰਬੰਧਿਤ ਪੁੱਛਣਾ ਚਾਹੋਗੇ ਅਤੇ ਜੇ ਕੋਈ ਸ਼ੱਕ ਫਿਰ ਵੀ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਤਾਂ ਸਾਧ ਸੰਗ ਜੀ ਤੁਸੀਂ ਇਸ ਉਪਾਅ ਨੂੰ ਅਸ਼ਮਾ ਕੇ ਜ਼ਰੂਰ ਦੇਖੋ ਇਸ ਉਪਰਯੋਗ ਦਾ ਤੁਹਾਨੂੰ 100% ਦੀ ਲਾਭ ਮਿਲੇਗਾ ਤਾਂ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਅਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ